Amritsar ਦੇ ਮਾਹਲਾ ਬਾਈਪਾਸ ਦੇ ਵਿੱਚ ਆ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸਾਂਝੀਆਂ ਕਰ ਰਹੇ ਹਾਂ ਕਿ ਇਸ ਤਰ੍ਹਾਂ ਜਿਹੜੀ ਗੱਡੀ ਆ ਰਾਮ ਤੀਰਥ ਰੋਡ ਵੱਲੋਂ ਆ ਰਹੀ ਸੀ, ਤਾਂ ਇੱਥੇ ਜਿਹੜਾ ਪੁਲ ਬਣਿਆ ਆ, ਨਾਲੇ ਦੇ ਉੱਤੇ ਜਿਹੜੀ ਪੁਲੀ ਬਣੀ ਆ, ਉਹਦੇ ਵਿੱਚ ਜਿਹੜੀ ਗੱਡੀ ਦੇਖੋ ਕਿਸ ਤਰ੍ਹਾਂ ਜਿਹੜੀ ਬੁਰੀ ਤਰ੍ਹਾਂ ਜਿਹੜੀ ਫਸ ਚੁੱਕੀ ਆ। ਅਗਲਾ ਟਾਇਰ ਜਿਹੜਾ ਗੱਡੀ ਦਾ ਹੇਠਾਂ ਜਾ ਰਿਹਾ ਤਾਂ ਗਰਿੱਲਾਂ ਦੇ ਵਿੱਚ ਜਿਹੜੀ ਗੱਡੀ ਜਿਹੜੀ ਬੁਰੀ ਤਰ੍ਹਾਂ ਫਸ ਚੁੱਕੀ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਾਹਲਾ ਬਾਈਪਾਸ ਤੋਂ ਕਿਸ ਤਰ੍ਹਾਂ ਗੱਲ ਕਰੀਏ ਤਾਂ ਪੁਲੀ ਦੀ ਜਿਹੜੀ ਹਾਲਤ ਆ ਬਹੁਤ ਖਸਤਾ ਬਣੀ ਹੋਈ ਆ। ਇੱਥੇ ਲੋਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਆ ਜਿਹੜੀ ਪੁਲੀ ਤੇ ਵੇਖੋ ਕਿੰਨਾ ਵੱਡਾ ਹਾਦਸਾ ਹੋਣ ਤੋਂ ਜਿਹੜਾ ਟਲਿਆ ਆ?
ਇਹਦੇ ਬਾਰੇ ਤੁਹਾਨੂੰ ਅਸੀਂ ਕੀ ਦੱਸੀਏ, ਇਹ ਅੱਜ ਨਵਾਂ ਚਾਂਸ ਨਹੀਂ ਹੈ, ਘੱਟੋ ਘੱਟ ਤਿੰਨ ਚਾਰ ਚਾਂਸ ਪਹਿਲਾਂ ਹੋ ਚੁੱਕੇ ਆ ਇਸ ਚੀਜ਼ ਦੇ, ਲੇਕਿਨ ਸਰਕਾਰ ਨੇ ਇਸ ਚੀਜ਼ ਵੱਲ ਧਿਆਨ ਦਿੱਤਾ ਹੀ ਨਹੀਂ। ਹੁਣ ਉਹਨਾਂ ਨੂੰ ਆਪਣੇ ਨਾਲ ਮਤਲਬ ਆ, ਅਸੀਂ ਇਉਂ ਕਰ ਦਾਂਗੇ, ਇਉਂ ਕਰ ਦਾਂਗੇ, ਇਹ ਕਰ ਦਾਂਗੇ। ਕੀਤਾ ਕੀ ਆ? ਜੇ ਭਗਵੰਤ ਮਾਨ ਆਇਆ ਤੇ ਉਹਨੇ ਕੀ ਕਰ ਲਿਆ ਤਿੰਨਾਂ ਚਾਰਾਂ ਸਾਲਾਂ 'ਚ? ਇੱਕ ਆਹ ਨਿੱਕਾ ਜਿਹਾ ਪੁਲ ਨਹੀਂ ਬਣਾ ਸਕਿਆ। ਜਦੋਂ ਉਹਨੇ ਆਪ ਆਉਣਾ ਹੋਵੇ ਟੈਂਡਰ 'ਚ, ਇੱਥੇ ਝੰਡੇ ਲਾ ਦਿੰਦੇ ਆ, ਢਾਹ ਦਿੰਦੇ ਆ ਤੇ ਲੈ ਵੀ ਕੋਈ ਬੰਦਾ ਵੇਖੇ ਨਾ। ਇਹ ਕੀ ਕਰਨਾ?
ਕੀ ਅਣਗਹਿਲੀ ਮੰਨਦੇ ਜੇ? ਕੀ ਲੱਗਦਾ ਕਿ ਪੁਲ ਦੀ ਹਾਲਤ ਖਸਤਾ ਹੈ, ਕਿਸ ਤਰ੍ਹਾਂ ਜਿਹੜਾ ਇਹ ਇੱਥੇ ਹਾਦਸੇ ਹੋ ਰਹੇ?
ਜੇ ਇਹਦੇ ਇਸ ਤਰ੍ਹਾਂ ਦੇ ਚਾਂਸ ਹੁੰਦੇ ਰਹੇ ਨਾ ਤੇ ਫਿਰ ਕਿਸੇ ਨਾ ਕਿਸੇ ਦੀ ਕੋਈ ਨਾ ਕੋਈ ਮੌਤ ਜ਼ਰੂਰ ਹੋਏਗੀ। ਹਜੇ ਤਾਂ ਚਲੋ ਬੰਦੇ ਬਚੇ ਹੀ ਆ। ਮੇਰਾ ਆਪਣਾ ਮੋਟਰਸਾਈਕਲ ਡਿੱਗ ਗਿਆ ਸੀ, ਮੈਂ ਰੱਸੇ ਪਾ ਕੇ ਤੇ ਬਾਹਰ ਕੱਢਿਆ ਤੇ ਮੈਂ ਬਚ ਗਿਆ ਹਾਂ।
ਇੱਥੇ ਡਿੱਗਾ ਸੀ ਨਾਲੇ?
ਹਾਂਜੀ, ਇਹ ਮੈਨੂੰ ਪਤਾ ਵਾ ਜਿਸ ਤਰ੍ਹਾਂ ਦੇ ਰਾਤ ਦਾ ਟਾਈਮ ਸੀ, ਹਨੇਰੇ ਮੈਨੂੰ ਸਮਝ ਲੱਗੀ ਤੇ ਚਲੋ ਕੁੱਤਾ ਆ ਗਿਆ ਅੱਗੇ, ਉਹ ਮੈਂ ਮੋੜਨਾ ਸੀ, ਜੇ ਟੰਦਾ ਤਾਂ ਹੁੰਦੀ ਆ ਤੇ ਕਮ ਸੇ ਕੰਧਾਂ ਨੇ ਵੱਜਣਾ ਸੀ, ਬਚਾਅ ਤੇ ਹੋਣਾ ਸੀ ਨਾ ਹਰ ਬੰਦੇ ਦਾ। ਲੇਕਿਨ ਇਹਨਾਂ ਨੇ ਇਹ ਚੀਜ਼ ਦਾ ਧਿਆਨ ਹੀ ਨਹੀਂ ਦਿੱਤਾ। ਅੱਜ ਹਿਸਾਬ ਲਾ ਲਓ ਕਿ ਆਹ ਚਾਂਸ ਹੋਇਆ, ਗਾੜੀ ਪਤਾ ਨਹੀਂ ਹਜੇ ਕੀ ਹੋਣਾ ਵਾ, ਇਸ ਗੱਲ ਦਾ ਨਹੀਂ ਪਤਾ। ਭਗਵੰਤ ਮਾਨ ਉਹਨਾਂ ਨੇ ਆਪਣੇ ਪੋਸਟਰ ਲਾਏ ਆ, ਅੱਜ ਹੀ ਸਾਨੂੰ WhatsApp 'ਤੇ ਫੋਟੋਆਂ ਪਾਓ, ਜਿਹੜਾ ਬੰਦਾ ਕੋਈ ਨਸ਼ੇ ਪੱਤੇ ਵਾਲਾ, ਅਸੀਂ ਨਸ਼ੇ ਪੱਤੇ ਵਾਲੀਆਂ ਤੈਨੂੰ ਫੋਟੋਆਂ ਪਾਈਏ, ਅਸੀਂ ਉਹਨਾਂ ਨਾਲ ਵੈਰ ਪਵਾ ਲਈਏ ਆਪਣਾ। ਉਹ ਰਾਤ ਸਾਨੂੰ ਆਏ ਘਰ ਮਾਰ ਜਾਣ ਤੇ ਤੈਨੂੰ ਫੋਨ ਲਾਵਾਂਗੇ ਅਸੀਂ। ਇਹ ਗੱਲ ਦੀ ਮਿਸਾਲ ਆ, ਅਸੀਂ ਤੈਨੂੰ ਕਿਉਂ ਦੱਸੀਏ? ਤੂੰ ਐਡਾ ਤਗੜਾ ਮੰਤਰੀ, ਤੂੰ ਲੱਭ ਹਾਂ ਕਿੱਥੇ ਆ।
ਕੀ ਕਹਿਣਾ ਚਾਹੁੰਦੇ ਪੁਲ ਬਾਰੇ, ਕਿਸ ਤਰ੍ਹਾਂ ਹੋਣਾ ਚਾਹੀਦਾ ਇਹਦਾ?
ਇਹ ਪੁਲ ਦੇਖੋ ਜੀ, ਨਾ ਨਾ ਬਣਿਆ ਤੇ ਇਹ ਚਾਂਸ ਹੋਣੇ ਹੀ ਹੋਣੇ ਆ। ਇਹ ਪੁਲ ਬਣਾਓ। ਇਹ ਮੰਤਰੀਆਂ ਨੂੰ ਇਹੋ ਹੀ ਬੇਨਤੀ ਹੱਥ ਜੋੜ ਕੇ ਆ ਕਿ ਤੁਸੀਂ ਚਲੋ ਸਰਕਾਰ ਜੋ ਤੁਹਾਡੀ ਤੇ ਕੁਛ ਸੋਚੋ।
ਤਾਂ ਦੇਖਿਆ ਤੁਸੀਂ, ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਸ ਵੀਰ ਨੇ ਵੀ ਕਿਹਾ ਕਿ ਮੇਰਾ ਵੀ ਖੁਦ ਦਾ ਜਿਹੜਾ ਮੋਟਰਸਾਈਕਲ ਬੀਤੀ ਰਾਤ ਮੈਂ ਇੱਧਰੋਂ ਆ ਰਿਹਾ ਸੀ ਤਾਂ ਨਾਲੇ ਦੇ ਵਿੱਚ ਡਿੱਗਿਆ ਤਾਂ ਰੱਸੇ ਪਾ ਕੇ ਉਹਨੂੰ ਜਿਹੜਾ ਅਸੀਂ ਬਾਹਰ ਕੱਢਿਆ। ਤਾਂ ਹੋਰ ਵੀ ਸਾਡੇ ਨਾਲ ਵੀ ਕੀ ਕਹਿਣਾ ਚਾਹੁੰਦੇ ਆ ਜਿਹੜਾ ਪੁਲ ਦੇ ਵਿੱਚ ਤੇ ਹਾਦਸਾ ਜਿਹੜਾ ਹੋ ਰਿਹਾ?
ਸਰ, ਇਹ ਇਹ ਪੁਲ ਬਣਨਾ ਚਾਹੀਦਾ, ਕਾਫੀ ਟਾਈਮ ਤੋਂ ਇਦਾਂ ਹੀ ਪਿਆ ਆ ਤੇ ਪਹਿਲਾਂ ਦੀਆਂ ਗਰੇਲਾਂ ਟੁੱਟੀਆਂ ਐ।
ਤੇ ਪੁਲ ਜੇ ਬਣਿਆ ਹੁੰਦਾ ਤੇ ਅੱਜ ਇਹ ਕੰਮ ਹੋਣਾ ਨਹੀਂ। ਬ- ਜੇ ਗੱਡੀ ਥੱਲੇ ਡਿੱਗ ਜਾਂਦੀ ਤੇ ਕਾਫੀ ਜ਼ਿਆਦਾ ਨੁਕਸਾਨ ਹੋਣਾ ਸੀ। ਪੁਲ ਭੀੜਾ ਤੇ ਪੁਲ ਬਣਨਾ ਚਾਹੀਦਾ, ਵੱਡਾ ਪੁਲ ਹੋਣਾ ਚਾਹੀਦਾ।
ਦੇਖਿਆ ਜਾ ਰਿਹਾ ਕਾਫੀ ਤਾਦਾਦ ਦੇ ਵਿੱਚੋਂ ਜਿਹੜੇ ਇੱਥੋਂ ਵਾਹਨ ਗੁਜ਼ਰਦੇ ਨੇ, ਕਾਫੀ ਟਰੱਕ ਵਗੈਰਾ ਵੀ ਨਿਕਲਦੇ ਨੇ, ਕੀ- ਕੀ ਲੱਗਦਾ ਨਹੀਂ ਕਿ ਵੱਡਾ ਕੋਈ ਹਾਦਸਾ ਹੋਣ ਵਾਲਾ ਹੈ ਇੱਥੇ?
ਹਾਂ, ਹਾਦਸਾ ਹੋ ਸਕਦਾ ਸਰ, ਇਹਦੀ ਕਾਫੀ ਵੱਡੀਆਂ ਗੱਡੀਆਂ ਵੀ ਜਾਂਦੀਆਂ, ਆਵਾਜਾਈ ਜ਼ਿਆਦਾ ਹੀ ਆ। ਇਹ ਪੁਲ ਨੂੰ ਚੌੜਾ ਕਰਨਾ ਚਾਹੀਦਾ ਹੈ, ਇਹ ਸਰਕਾਰ ਨੂੰ ਵੇਖਣਾ ਚਾਹੀਦਾ। ਅੱਧ ਵਿਚਾਲੇ ਬਣਾ ਕੇ ਛੱਡ ਕੇ ਤੇ ਕੰਮ ਛੱਡ ਦਿੰਦੇ ਨੇ।
ਇਹ ਕਿੰਨੇ ਚਿਰ ਤੋਂ ਪੁਲ ਬਣਿਆ ਪਤਾ ਹੈ ਕਿ?
ਪੁਲ ਤੇ ਕਾਫੀ ਟਾਈਮ ਦਾ ਪੁਰਾਣਾ ਹੀ ਹੋਊ ਸਰ, ਇੰਨਾ ਤੇ ਪਤਾ ਨਹੀਂ, ਕਾਫੀ ਟਾਈਮ ਦਾ ਹੀ ਉੱਦਾਂ।
ਇਹ ਪੁਲ ਦਾ ਕੰਮ ਨਹੀਂ ਸ਼ੁਰੂ ਕੀਤਾ ਗਿਆ?
ਨਾ, ਹਜੇ ਨਹੀਂ ਕੰਮ, ਥੋੜਾ ਜਿਹਾ ਪੁਲ ਬਣਾਇਆ ਹੈ, ਪਰ ਅੱਧ ਵਿਚਾਲੇ ਛੱਡ ਕੇ ਚਲ ਗਏ ਆ। ਇਧਰੋਂ ਗ੍ਰਿਲ ਪਹਿਲਾਂ ਦੀ ਟੁੱਟੀ, ਮੈਂ ਵੇਖਿਆ ਆਉਂਦਿਆਂ ਨੂੰ। ਮੈਂ ਵੀ ਸਕੂਲ ਬੱਸ ਚਲਾਉਣਾ, ਮੈਨੂੰ ਵੀ ਇੱਥੇ ਕਾਫੀ ਦਿੱਕਤਦਾਰੀ ਹੁੰਦੀ ਆਉਣ ਜਾਣ ਨੂੰ।
ਆ ਪਤਾ ਲੱਗਾ ਗੱਡੀ ਕਿਸ ਤਰ੍ਹਾਂ ਡਿੱਗੀ, ਕਿੱਧਰੋਂ ਆ ਰਹੀ ਹੈ?
ਗੱਡੀ ਸਾਰਾ ਵੇਖੋ ਆਪਣੇ ਆਪ ਉਹ ਸਿੱਧਾ ਲਈ ਆਉਣ ਡਿਆ, ਪੁਲ ਭੀੜਾ ਆ, ਨਹੀਂ ਪਤਾ ਲੱਗਾ, ਅਗਲੇ ਨੇ ਜ਼ਿਆਦਾ ਸਾਈਡ ਤੇ ਦਬਾਤੀ ਆ ਤੇ ਗੱਡੀ ਥੱਲੇ ਡਿੱਗ ਪਈ ਆ। ਅਗਰ ਗੱਡੀ ਜ਼ਿਆਦਾ ਥੱਲੇ ਡਿੱਗਦੀ ਤੇ ਜ਼ਿਆਦਾ ਨੁਕਸਾਨ ਹੋਣਾ ਮੇਰੇ ਹਿਸਾਬ ਨਾਲ। ਇਹਦੀ ਫੈਮਿਲੀ ਵੀ ਨਾਲ ਹੀ ਪੂਰੀ ਗੱਡੀ ਵਾਲੇ ਦੀ।
ਤੇ ਉਹਨਾਂ ਦਾ ਬਚਾਅ ਹੀ, ਜਿਹੜੀ ਫੈਮਿਲੀ ਸੀ ਨਾਲ ਸਾਰਾ ਬਚਾਅ ਹੀ?
ਹਾਂ, ਬ- ਬਚਾਅ ਉਹਨਾਂ ਦਾ ਬਚਾਅ ਹੈ, ਬਚ ਗਏ ਆ।
ਉਹ ਪਤਾ ਕੋਈ ਕਿੱਥੋਂ ਦੇ ਰਹਿਣ ਵਾਲੇ ਕਿੱਥੇ?
ਨਹੀਂ ਸਰ, ਉਹਨਾਂ ਦਾ ਨਹੀਂ ਪਤਾ ਕਿ ਉਹਨਾਂ ਕਿੱਥੋਂ ਦੇ ਰਹਿਣ ਵਾਲੇ ਆ।
ਧੰਨਵਾਦ। ਤਾਂ ਦੇਖਿਆ ਤੁਸੀਂ ਕਿਹਾ ਕਿ ਅ, ਦ- ਇੱਕ ਵੀਰ ਨੇ ਦੱਸਿਆ ਕਿ ਉਹ ਕਹਿੰਦਾ ਸੀ, ਕਹਿ ਰਿਹਾ ਸੀ ਕਿ ਇਹ ਜਿਹੜਾ ਆ, ਇਸ ਦੇ ਵਿੱਚ ਪੂਰੀ ਫੈਮਿਲੀ ਜਿਹੜੀ ਗੱਡੀ ਦੇ ਵਿੱਚ ਸਵਾਰ ਹੋ ਕੇ ਅ, ਰਾਮਤੀਰਥ ਰੋਡ ਵੱਲੋਂ ਆ ਰਹੀ ਸੀ, ਤਾਂ ਮਸਾਂ ਹੀ ਉਹਨਾਂ ਦਾ ਜਿਹੜਾ ਇਹ ਬਚਾਅ ਆ, ਪੂਰੀ ਫੈਮਿਲੀ ਦੀ ਜਿਹੜੀ ਜਾਨ ਬਚੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲ ਦੀ ਵੀ ਜਿਹੜੀ ਸ਼ੁਰੂਆਤ ਕੀਤੀ ਗਈ ਸੀ, ਪੁਲ ਜਿਹੜਾ ਅੱਧ ਵਿਚਾਲੇ ਜਿਹੜਾ ਛੱਡਿਆ ਗਿਆ। ਕੀ ਕਾਰਨ ਹੈ ਇਹ ਪਤਾ ਨਹੀਂ ਕਿਉਂ ਜਿਹੜਾ ਅੱਧ ਵਿਚਾਲੇ ਇਹਨੂੰ ਛੱਡ ਦਿੱਤਾ ਗਿਆ। ਤਾਂ ਤ- ਲੋਕਾਂ ਦਾ ਇਹੋ ਕਹਿਣਾ ਹੈ ਕਿ ਇਸ ਪੁਲ ਦੀ ਜਿਹੜੀ ਮੁਰੰਮਤ ਕਰਾਈ ਜਾਵੇ ਤਾਂ ਕਿ ਜੋ ਕੋਈ ਅੱਗੇ ਹਾਦਸਾ ਨਾ ਹੋ ਸਕੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮਾਹਲਾ ਬਾਈਪਾਸ ਤੋਂ ਕਿ ਕਿਸ ਤਰ੍ਹਾਂ ਜਿਹੜੀ ਆ ਗੱਡੀ ਦਾ ਜਿਹੜਾ ਵਾਲ-ਵਾਲ ਜਿਹੜਾ ਪਰਿਵਾਰ ਆ ਉਹ ਬਚਿਆ ਨੇ। ਤਾਂ ਹੋਰ ਵੀ ਰਾਹਗੀਰਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ, ਜਿਹੜਾ ਪੁਲ ਜਿਹੜਾ ਆ, ਕਿੰਨਾ ਕੁ ਹਾਦਸੇ ਜਿਹੜੇ ਇੱਥੇ ਹੁੰਦੇ ਨੇ, ਕਿਸ ਤਰ੍ਹਾਂ ਦਾ ਪੁਲ, ਜਿਹੜੀ ਹਾਲਾਤ ਨੇ ਪੁਲ ਦੇ?
ਇਹ ਸਾਹਮਣੇ ਦਿਸਣ ਡਿਆ ਜੀ। ਹੂੰ ਹੂੰ।
ਕੀ ਕਹਿਣਾ ਚਾਹੁੰਦੇ?
ਇਹ ਚ ਕੀ ਕਹਿਣਾ ਮੈਂ, ਵੇਖੋ ਜੀ, ਹੁਣ ਇਹ ਸਰਕਾਰਾਂ ਦਾ ਕੰਮ ਆ, ਸਾਡੇ ਆਖਿਆ ਨਾ ਨਾ ਬਣਾਉਣਾ ਤੇ ਨਾ ਢਾਉਣਾ ਜੀ, ਠੀਕ ਹੈ ਨਾ? ਹੈਂ, ਤੇ ਆਵਾਜ਼ ਬੜੇ ਚੁੱਕਣ ਵਾਲੇ ਬਥੇਰੇ ਹੈਗੇ, ਕੋਈ ਨਹੀਂ ਸੁਣਦਾ ਇੱਥੇ, ਠੀਕ ਹੈ ਜੀ। ਆਵਾਜ਼ ਵੂਜ ਕਿਹੜਾ ਜੀ।
ਤਾਂ ਦੇਖਿਆ ਕਈ ਨਾਰਾਜ਼ ਵੀ ਨੇ, ਕਈ ਕਈਆਂ ਨੇ ਬੋਲਿਆ ਵੀ ਨਹੀਂ ਆ ਕਿ ਅਸੀਂ ਆਵਾਜ਼ ਚੁੱਕਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਆਵਾਜ਼ ਚੁੱਕਦੇ ਸ਼ਾਇਦ ਸਾਡੇ ਤੇ ਕੋਈ ਕਾਰਵਾਈ ਨਾ ਹੋ ਜੇ। ਤਾਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕਾਂ ਦਾ ਵੀ ਇਹ ਕਹਿਣਾ ਹੈ ਕਿ ਇਸ ਪੁਲ ਦੀ ਜਿਹੜੀ ਆ ਮੁਰੰਮਤ ਕਰਾਈ ਜਾਵੇ ਤਾਂ ਜੋ ਪੁਲ ਦਾ ਜਿਹੜਾ ਸੁਧਾਰ ਹੋ ਸਕੇ। ਤਾਂ ਪੁਲ ਨੂੰ ਕਹਿੰਦੇ ਆ, ਅ, ਕਹਿਣਾ ਲੋਕਾਂ ਦਾ ਕਿ ਪੁਲ ਨੂੰ ਥੋੜ੍ਹਾ ਸਾ ਚੌੜਾ ਕਰਕੇ ਸੜਕ ਜਿਹੜੀ ਵਧੀਆ ਤਰੀਕੇ ਨਾਲ ਬਣਾਈ ਜਾਵੇ। Amritsar ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, ਲੋਕ।